ਮੈਂ ਇੰਨਾ ਕੁ ਰੁਪਈਆ ਦੇਖਿਆ ਕਿ ਮੇਰੇ ਘਰ 20-20 ਲੱਖ ਰੁਪਏ ਉਦਾਂ ਹੀ ਪਿਆ ਹੁੰਦਾ ਸੀ। ਹਾਂ, ਕੈਸ਼ ਹੀ ਪਿਆ ਹੁੰਦਾ ਸੀ। ਕੋਈ 1 ਕਰੋੜ ਦੀ ਦੁਕਾਨ ਸੀ, ਉਹ ਮੈਂ, ਹਾਂ, 30 ਲੱਖ ਦੀ ਦੁਕਾਨ ਵੇਚ ਕੇ ਇਸ ਤੇ ਲਾਇਆ, ਆਪਰੇਸ਼ਨ ਤੇ ਲਾਇਆ। ਦੋ ਦੋ ਤਿੰਨ ਤਿੰਨ ਗਨਮੈਨ ਸੀ ਮੇਰੇ ਕੋਲ, ਜਿਪਸੀ ਸੀ ਗਵਰਨਮੈਂਟ ਦੀ ਮੇਰੇ ਕੋਲ। ਅਮਰੀਕਾ ਜਾਂਦਾ ਸੀ ਮੈਂ ਜੀ, 6-6 ਮਹੀਨੇ, ਸਾਲ ਸਾਲ ਅਮਰੀਕਾ ਲਾ ਜਾਂਦਾ ਸੀ। ਗੱਡੀਆਂ ਸੀ, ਦੋ ਦੋ ਤਿੰਨ ਤਿੰਨ ਗੱਡੀਆਂ ਸੀ ਮੇਰੇ ਕੋਲ ਆਪਣੀਆਂ ਜੀ। ਮੇਰਾ ਇਲੈਕਟ੍ਰੋਨਿਕਸ ਦਾ ਕੰਮ ਸੀਗਾ, ਪਵਨ ਇਲੈਕਟ੍ਰੋਨਿਕਸ ਦੇ ਨਾਂ ਤੇ ਮੇਰੀ ਸ਼ਾਪ ਸੀ। ਘੱਟ ਤੋਂ ਘੱਟ 50-60 ਲੱਖ ਦਾ ਮੇਰਾ ਮਾਲ ਦੁਕਾਨ ਤੇ ਡਿਸਪਲੇ ਹੁੰਦਾ ਸੀਗਾ, ਲੇਕਿਨ ਸਭ ਕੁਝ ਐਂਡ ਵਿਕ ਗਿਆ, ਐਂਡ ਹਾਰ ਗਿਆ, ਬਿਲਕੁਲ ਮੈਂ ਹਾਰ ਗਿਆ। ਕਦੀ ਸਿੰਗਾਪੁਰ ਚੱਲ ਜਾਣਾ, ਕਦੀ ਕਿਤੇ ਚੱਲ ਜਾਣਾ, ਕਦੀ ਘੁੰਮਦਾ ਰਹਿੰਦਾ ਸੀ ਮੈਂ। ਜ਼ਿੰਦਗੀ ਆਪਣੀ ਬੜੀ ਵਧੀਆ ਕੱਟੀ ਹੈ ਮੇਰੇ ਮਾਲਕ ਨੇ, ਮੇਰੀ ਜ਼ਿੰਦਗੀ ਬਹੁਤ ਵਧੀਆ, ਲੇਕਿਨ ਪਤਾ ਨਹੀਂ ਕਿੱਥੇ ਮੇਰੇ ਤੋਂ ਗਲਤੀ ਹੋ ਗਈ ਜਾਂ ਮੈਂ ਕਿਸੇ ਦਾ ਬੁਰਾ ਕੀਤਾ ਹੋਣਾ, ਉਹ ਮਾਲਕ ਨੇ ਮੈਨੂੰ ਅੱਜ ਆਹ ਦਿਨ ਦਿਖਾਏ। ਗੁੜੀਆ ਮੇਰੀ ਡਾਕਟਰ ਹੈ ਜੀ, ਜਰਮਨ ਚ MD MS। ਗੁੜੀਆ ਮੇਰੀ ਡਾਕਟਰ, ਗਾਇਨੀ ਸਪੈਸ਼ਲਿਸਟ ਹੈ ਜੀ, ਪਰ ਉਹ ਮੈਰਿਡ ਹੈ। ਅਸੀਂ ਕਦੀ ਉਹਨਾਂ ਨੂੰ ਕਿਸੇ ਗੱਲ ਦਾ ਜ਼ਿਕਰ ਹੀ ਨਹੀਂ ਕੀਤਾ ਕਦੀ। ਪਾਪਾ ਠੀਕ ਹੋ? ਮੈਂ ਠੀਕ ਹਾਂ। ਵੀ ਟੀਵੀ ਵੇਚ ਦਿਓ, ਇਲੈਕਟ੍ਰੋਨਿਕ ਵਾਲੇ ਮੁੰਡੇ ਕੁੜੀਆਂ ਇਲੈਕਟ੍ਰੋਨਿਕ ਦਾ ਕੰਮ ਕਰ ਸਕਦੇ ਆ, ਭਾਂਡੇ ਵਾਲੇ ਬੱਚੇ ਭਾਂਡਿਆਂ ਦਾ ਕੰਮ ਕਰ ਸਕਦੇ ਆ। ਵੀ ਤੂੰ ਸਾਡਾ ਬੱਚਾ ਡਾਕਟਰ ਨਹੀਂ ਬਣ ਸਕਦਾ? ਮੈਂ ਕਿਹਾ, ਡਾਕਟਰ ਸਾਹਿਬ, ਮੈਂ ਕੁੜੀ ਨੂੰ ਡਾਕਟਰ ਬਣਾ ਕੇ ਤੁਹਾਡੇ ਕੋਲ ਲੈ ਕੇ ਆਉਂਗਾ। ਮੈਂ ਕਿਹਾ, ਤੁਹਾਡਾ ਮੇਰਾ ਅੱਜ ਵਾਅਦਾ। 5 ਸਾਲ ਕੁੜੀ ਨੇ ਰੋਮਾਨੀਆ ਪੜ੍ਹਾਈ ਕੀਤੀ, MB।